ਆ ਵੇਖ ਲਓ ਦੀਨਾਨਗਰ ਤਹਿਸੀਲ ਕੰਪਲੈਕਸ ਦੇ ਹਾਲਾਤ। ਆ ਵੀਲ ਚੇਅਰ ਵਾਲੇ ਬਜ਼ੁਰਗ ਨੂੰ, ਜੋ ਮਰੀਜ਼ ਹੈ, ਉਸ ਨੂੰ ਚੁੱਕ ਕੇ ਪੌੜੀਆਂ ਦੇ ਉੱਤੋਂ ਥੱਲੇ ਉਤਾਰਿਆ ਜਾ ਰਿਹਾ, ਕਿਉਂਕਿ ਲਿਫਟ ਜਿਹੜੀ ਹੈ ਇਸ ਬਿਲਡਿੰਗ ਦੇ ਵਿੱਚ ਨਹੀਂ ਲੱਗੀ। ਕੀ ਇਸ ਦੇ ਵਿੱਚ ਲਿਫਟ ਪਹਿਲਾਂ ਹੀ ਜਿਹੜੀ ਆ ਅਕਾਊਂਟ ਨਹੀਂ ਕੀਤੀ ਗਈ? ਕੀ ਠੇਕੇ ਤੋਂ ਬਾਹਰ ਸੀ ਉਹ? ਔਰ ਅੱਜ ਕਿਹੜਾ ਜ਼ਮਾਨਾ ਹੈ ਕਿ ਕੋਈ ਵੀ ਇਮਾਰਤ, ਸਰਕਾਰੀ ਵੱਡੀ ਇਮਾਰਤ ਤਿਆਰ ਹੁੰਦੀ ਹੈ ਤਾਂ ਉਸ ਦੇ ਵਿੱਚ ਲਿਫਟ ਨਹੀਂ ਬਣਦੀ? ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਲਿਫਟ ਔਰ ਸਟੇਅਰ ਪੌੜੀਆਂ ਜਿਹੜੀਆਂ ਉਹ ਵੀ ਹੋਣੀਆਂ ਚਾਹੀਦੀਆਂ। ਔਰ ਆਹ ਵੇਖ ਸਕਦੇ ਹੋ, ਅਗਰ ਇਹਨਾਂ ਦਾ ਪੈਰ ਤਿਲਕ ਜਾਵੇ ਕਿਸੇ ਦਾ ਵੀ, ਇਹ ਪੰਜ ਚਾਰ ਜਣੇ ਇਹ ਵੀਲ ਚੇਅਰ ਨੂੰ ਚੁੱਕ ਕੇ ਬਜ਼ੁਰਗ ਨੂੰ ਥੱਲੇ ਉਤਾਰ ਰਹੇ ਆ। ਔਰ ਬਜ਼ੁਰਗ ਅਵਸਥਾ ਜਿਹੜੀ ਆ, ਉਧਰੋਂ ਮਰੀਜ਼ ਵੀ ਹੋ ਸਕਦਾ ਹੈ। ਔਰ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੂੰ ਉਤਾਰਿਆ ਜਾ ਰਿਹਾ ਚੁੱਕ ਕੇ ਵੀਲ ਚੇਅਰ ਨੂੰ। ਅਗਰ ਕੋਈ ਡਿੱਗ ਗਿਆ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਆਹ ਤਸਵੀਰਾਂ ਵੇਖੋ, ਕਿੰਨੇ ਜਣਿਆਂ ਦੇ ਸੱਟ ਲੱਗ ਸਕਦੀ ਸੀ। ਔਰ ਆਹ ਤਸਵੀਰਾਂ ਦੀਨਾਨਗਰ ਤਹਿਸੀਲ ਕੰਪਲੈਕਸ ਦੀਆਂ ਔਰ ਤੁਹਾਡੇ ਸਾਹਮਣੇ ਆ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਲੋਕਾਂ ਦੀ ਪਰੇਸ਼ਾਨੀ ਦੱਸਦੀ।